ਇੱਕ ਪੰਜਾਬ ਦੇ ਮੰਤਰੀ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਦੇਖਣ ਵਾਲੇ ਕਹਿੰਦੇ ਨੇ ਵੀ ਇਹਨੂੰ ਦੇਖ ਕੇ ਸ਼ਰਮ ਆਉਂਦੀ ਹੈ। ਲਾਅ ਐਂਡ ਆਰਡਰ ਦੀ ਬਿਲਕੁਲ ਕੰਡੀਸ਼ਨ ਖਰਾਬ ਹੋ ਚੁੱਕੀ ਹੈ। ਜੇ ਮੰਤਰੀਆਂ ਦੀਆਂ ਇਹੋ ਜਿਹੀਆਂ ਵੀਡੀਓ ਵਾਇਰਲ ਹੋਣ ਲੱਗੀਆਂ ਤੇ ਸਾਡਾ ਪੰਜਾਬ ਕਿੱਥੇ ਖੜ੍ਹਾ? ਇਹਦਾ ਮਤਲਬ ਹੈ ਭਗਵੰਤ ਮਾਨ ਜੀ ਨੇ ਮਿਨਿਸਟਰਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ। ਭਗਵੰਤ ਮਾਨ ਜੀ ਦੀ ਵੀ ਸੋਚ ਇਹੀ ਸੀ, ਮੈਂ ਮੁੱਖ ਮੰਤਰੀ ਬਣ ਜਾਵਾਂ, ਇਹ ਮੇਰਾ ਐਂਡ ਹੈ, ਪੰਜਾਬ ਜਿੱਥੇ ਜਾਂਦਾ ਪਹਾੜ ਵਿੱਚ ਜਾਏ। ਸਨੈਚਿੰਗ, ਲੁੱਟ ਖਸੋਟ, ਰਾਹ ਜਾਂਦੇ ਬੰਦਿਆਂ ਦੇ ਸਕੂਟਰ, ਲੇਡੀਜ਼ ਦੇ ਗਹਿਣੇ, ਕੀ ਕੁਝ ਪੰਜਾਬ 'ਚ ਨਹੀਂ ਹੋ ਰਿਹਾ।
Jan Hetaishi, ਟੀ ਆਰ ਪੀ नहीं भरोसा आपका।
ਹੈਗਾ ਤੁਹਾਡੇ ਵੱਲੋਂ ਕਿਉਂ ਕੀਤਾ ਗਿਆ, ਕਿਹਦੇ ਖਿਲਾਫ ਕੀਤਾ ਗਿਆ?
ਇੱਕ ਤੁਸੀਂ ਵੀ, ਤੁਹਾਨੂੰ ਵੀ ਪਤਾ ਹੈ, ਇੱਕ ਪੰਜਾਬ ਦੇ ਮੰਤਰੀ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਵੀਡੀਓ ਦੇਖ ਕੇ ਸ਼ਰਮ ਆਉਂਦੀ ਹੈ। ਸੁਣਨ ਦੇਖਣ ਵਾਲੇ ਕਹਿੰਦੇ ਨੇ ਵੀ ਇਹਨੂੰ ਦੇਖ ਕੇ ਸ਼ਰਮ ਆਉਂਦੀ ਹੈ। ਮਹਿਲਾਵਾਂ ਜਿਹੜੀਆਂ ਕਿ ਪੰਜਾਹ ਪਰਸੈਂਟ ਆਬਾਦੀ ਮਹਿਲਾਵਾਂ ਦੀ ਹੈ, ਤੇ ਸਾਡੇ ਪੰਜਾਬ ਵਿੱਚ ਵੈਸੇ ਹੀ ਇੱਕ ਸ਼ਰਮ ਹਯਾ ਨੂੰ ਇੱਕ ਔਰਤ ਦਾ ਗਹਿਣਾ। ਮੰਤਰੀ ਦੀ ਵੀਡੀਓ ਦੇਖਣ ਤੋਂ ਬਾਅਦ ਮਹਿਲਾਵਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੀਆਂ। ਇਹ ਉਹ ਮਹਿਲਾਵਾਂ ਜਦੋਂ ਦੋ ਹਜ਼ਾਰ ਬਾਈ ਵਿੱਚ ਇਲੈਕਸ਼ਨ ਹੋਇਆ ਸੀ ਤੇ ਉਹਨਾਂ ਨੂੰ ਲੱਗਾ ਸੀ ਕਿ ਹਜ਼ਾਰ ਰੁਪਇਆ ਮਹੀਨਾ ਸਾਡੇ ਪਰਿਵਾਰ 'ਚ ਹਰ ਮਹਿਲਾ ਨੂੰ ਮਿਲੇਗਾ ਤੇ ਸਾਡੀ ਅ, ਜਿਹੜੀ ਰੋਟੀ ਰੋਟੀ ਸੁਖਾਵੀਂ ਹੋ ਜਾਏਗੀ। ਜਿਹੜੇ ਦਿਹਾੜੀਦਾਰ ਸੀ ਉਹ ਸੋਚਦੇ ਸੀ। ਇਸ ਨਾਮ ਤੇ ਉਹਨਾਂ ਨੇ ਬਦਲਾਵ ਲਿਆਂਦਾ, ਪਰ ਬਦਲਾਅ ਲਿਆਉਣ ਤੋਂ ਬਾਅਦ ਕੀ ਹੋ ਰਿਹਾ ਪੰਜਾਬ ਵਿੱਚ? ਲਾਅ ਐਂਡ ਆਰਡਰ ਦੀ ਬਿਲਕੁਲ ਕੰਡੀਸ਼ਨ ਖਰਾਬ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦੇ ਨਾਲ ਨਸ਼ਾ ਬਹੁਤ ਜ਼ਿਆਦਾ ਵਿਕਣ ਲੱਗ ਪਿਆ ਔਰ ਇਹ ਚੀਜ਼ਾਂ ਤਾਂ ਕਹਿੰਦੇ ਨਾ ਚੱਲ ਰਹੀਆਂ ਸੀ। ਇਹਦੇ ਨਾਲ ਜੇ ਮੰਤਰੀਆਂ ਦੀਆਂ ਇਹੋ ਜਿਹੀਆਂ ਵੀਡੀਓ ਵਾਇਰਲ ਹੋਣ ਲੱਗੀਆਂ ਤੇ ਸਾਡਾ ਪੰਜਾਬ ਕਿੱਥੇ ਖੜਦਾ?
ਪਹਿਲਾਂ ਵੀ ਇੱਕ ਮੰਤਰੀ ਦੀ ਇਸ ਤਰ੍ਹਾਂ ਦੀ ਹੀ ਅਸ਼ਲੀਲ ਵੀਡੀਓ ਹੋਈ ਸੀ।
ਮੈਂ ਉਹੀ ਗੱਲ ਪ੍ਰਧਾਨ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੀ ਹਾਂ। ਪਹਿਲਾਂ ਵੀ ਇੱਕ ਵੀਡੀਓ ਕਟਾਰੂ ਚੱਕ ਦੀ ਵਾਇਰਲ ਹੋਈ ਸੀ, ਉਹਦੇ ਐਕਸ਼ਨ ਨਹੀਂ ਹੋਇਆ। ਦੂਜੇ ਵੀਡੀਓ ਦੇ, ਇਹਦਾ ਮਤਲਬ ਹੈ ਭਗਵੰਤ ਮਾਨ ਜੀ ਨੇ ਮਿਨਿਸਟਰਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ, ਜੋ ਦਿਲ ਕਰਦਾ ਕਰੋ। ਪੰਜਾਬ ਦੇ ਜਿੱਦਾਂ ਦੇ ਹਾਲਾਤ ਹੈ, ਉਹਨਾਂ ਨੇ ਸਰਕਾਰ ਬਣਾਉਣੀ ਸੀ, ਬਣਾ ਲਈ ਆਰਾਮ ਨਾਲ ਬੈਠ ਕੇ। ਕਹਿੰਦੇ ਬੰਦੇ ਦੀ ਨਾ ਇੱਕ ਸੋਚ ਹੁੰਦੀ ਹੈ ਕਿ ਮੈਂ ਇਸ ਜਗ੍ਹਾ ਤੇ ਪਹੁੰਚ ਜਾਵਾਂ ਤੇ ਉਸ ਤੋਂ ਬਾਅਦ ਮੇਰਾ ਐਂਡ ਹੈ। ਭਗਵੰਤ ਮਾਨ ਜੀ ਦੀ ਵੀ ਸੋਚ ਇਹੀ ਸੀ, ਮੈਂ ਮੁੱਖ ਮੰਤਰੀ ਬਣ ਜਾਵਾਂ, ਇਹ ਮੇਰਾ ਐਂਡ ਹੈ, ਪੰਜਾਬ ਜਿੱਥੇ ਜਾਂਦਾ ਪਹਾੜ ਵਿੱਚ ਜਾਏ। ਅਗਰ ਉਹ ਪੰਜਾਬ ਬਾਰੇ ਸੋਚਦੇ ਤੇ ਸਵਾ ਦੋ ਢਾਈ ਸਾਲ ਸਰਕਾਰ ਬਣੀ ਨੂੰ ਹੋ ਗਏ ਨੇ, ਉਹਨਾਂ ਨੇ ਕਿਹੜੇ ਵਾਅਦੇ ਕੀਤੇ ਪੂਰੇ? ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ, ਬੁਰੀ ਹਾਲਤ ਵਿੱਚ ਹੈ। ਲਾਅ ਐਂਡ ਆਰਡਰ ਕਹਿੰਦੇ ਹੱਥੋਂ ਬਾਹਰ ਹੋ ਗਿਆ। ਰੋਜ਼ ਅਖਬਾਰ ਵਿੱਚ ਸਨੈਚਿੰਗ, ਲੁੱਟ ਖਸੋਟ, ਰਾਹ ਜਾਂਦੇ ਬੰਦਿਆਂ ਦੇ ਸਕੂਟਰ, ਲੇਡੀਜ਼ ਦੇ ਗਹਿਣੇ, ਕੀ ਕੁਝ ਪੰਜਾਬ 'ਚ ਨਹੀਂ ਹੋ ਰਿਹਾ। ਔਰ ਪਿੱਛੇ ਜਦੋਂ ਤੇ ਸਾਡੇ ਮੁੱਖ ਮੰਤਰੀ, ਐਕਸ ਮੁੱਖ ਮੰਤਰੀ ਚੰਨੀ ਜੀ ਦਾ ਇਸ ਇਲੈਕਸ਼ਨ ਵਿੱਚ ਨੋਮੀਨੇਟ ਹੋ ਕੇ ਜਲੰਧਰ ਆਏ, ਇਹਨਾਂ ਨੇ ਕਿਹਾ ਸੀ ਮੈਂ ਨਸ਼ਾ ਬੰਦ ਕਰਾਂਗਾ। ਉਸ ਤੋਂ ਬਾਅਦ ਕਿੰਨੀਆਂ, ਔਰ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਅਫਸਰ ਹੈ ਉਹ ਬਿਲਕੁਲ ਉਹ ਹੋ ਗਏ, ਇੰਡੀਪੈਂਡੈਂਟ ਹੋ ਗਏ, ਤੇ ਕਿੰਨੀਆਂ ਖੇਪ ਫੜੀਆਂ ਜਾ ਰਹੀਆਂ, ਤੁਸੀਂ ਆਪੇ ਅੰਦਾਜ਼ਾ ਲਗਾ
ਛੱਡੋ ਸਾਰੀ ਗੱਲ।
ਜੇ ਬੋਲਣਾ ਵੀ ਹੈ।
ਜੋ ਬੋਲਣਾ ਕਲੀਅਰ ਬੋਲ ਦੋ, ਕਲੀਅਰ ਬੋਲ ਦੋ ਜੋ ਵੀ ਹੈ।
ਜਿਸ ਜੋ ਤੁਸੀਂ ਸਾਨੂੰ ਮੈਨੂੰ ਕੁਐਸਚਨ ਕਰ।
ਭਾਜੀ, ਹੱਥ ਪਿੱਛੇ ਕਰ। ਸਾਈਡ ਹੋ ਜਾਓ।
I have no comments and not in my knowledge. Thank
ਨਹੀਂ, ਤੁਹਾਡੇ ਬੰਦੇ ਕਹਿ ਰਹੇ ਫੇਕ ਵੀਡੀਓ ਹੈ।